ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮਨਾ ਰਹੇ ਹਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ। ਉਹ ਮਹਾਨ ਜੋਤ ਜਿਨ੍ਹਾਂ ਨੇ ਸਾਨੂੰ ਦਿੱਤਾ ਸੀ ਸੰਦੇਸ਼, ਨਾ ਕੋਈ ਹਿੰਦੂ, ਨਾ ਮੁਸਲਮਾਨ, ਸਭ ਉਸ ਰੱਬ ਦੇ ਬੰਦੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਿਖਾਇਆ ਸੇਵਾ ਤੇ ਸਿਮਰਨ। ਜਿੱਥੇ ਪਿਆਰ ਹੋਵੇ, ਉੱਥੇ ਰੱਬ ਵਸਦਾ। ਆਓ ਅੱਜ ਅਸੀਂ ਇਸ ਪਵਿੱਤਰ ਦਿਨ ਉਸ ਪਿਆਰ ਨੂੰ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿ ਗਏ ਸੀ, ਇੱਕ ਓੰਕਾਰ, ਇੱਕ ਰੱਬ, ਇੱਕ ਨੂਰ। ਅਸੀਂ ਸਾਰੇ ਹੀ ਉਸ ਦੇ ਬੱਚੇ ਹਾਂ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਕੁਦਰਤ ਨੂੰ ਸੰਭਾਲੀਏ, ਕੁਦਰਤ ਦੀ ਕਦਰ ਕਰੀਏ। ਸਭ ਤੋਂ ਵੱਡੀ ਕਮਾਈ ਪੈਸਾ ਨਹੀਂ ਹੁੰਦੀ, ਸਭ ਤੋਂ ਵੱਡੀ ਕਮਾਈ ਹੁੰਦੀ ਹੈ ਇਨਸਾਨੀਅਤ ਤੇ ਪਿਆਰ। ਜੇ ਤੁਸੀਂ ਵੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਨੂੰ ਦਿਲੋਂ ਮੰਨਦੇ ਹੋ, ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਲਿਖਣਾ ਨਹੀਂ ਭੁੱਲਣਾ। ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ।